ਇਹ samsung ਵੱਲੋਂ ਆਫਰ ਆ, ਜੇ ਤੁਸੀਂ ਕੋਈ samsung ਦਾ ਪ੍ਰੋਡਕਟ ਲਓਗੇ ਤਾਂ ਤੁਸੀਂ ਇਹ ਵੀ ਜਿੱਤ ਸਕਦੇ ਹੋ, ਅਗਰ ਤੁਹਾਡੀ ਕਿਸਮਤ ਅੱਛੀ ਹੈਗੀ ਆ ਤਾਂ। ਪਰ ਜੇ ਤੁਸੀਂ ਇੱਥੋਂ ਫਾਈਨਾਂਸ ਕਰਾਓਗੇ ਭਦੌੜ ਸ਼ਹਿਰ ਦੇ ਵਿੱਚ ਆ ਕੇ, ਇੱਥੇ ਤੁਹਾਨੂੰ ਕੋਈ ਖਰਚਾ ਨਹੀਂ ਪੈਣਾ। ਸਿੱਧੀਆਂ ਤੁਹਾਡੀਆਂ ਚੌਵੀ ਕਿਸ਼ਤਾਂ ਬਣਾ ਦਿੱਤੀਆਂ ਜਾਣਗੀਆਂ। ਚੌਵੀ ਕਿਸ਼ਤਾਂ ਤੇ ਤੁਸੀਂ ਫੋਨ ਅੱਜ ਲਿਜਾ ਸਕਦੇ ਹੋ, ਕਿਸ਼ਤਾਂ ਤੁਸੀਂ ਚੌਵੀ ਮਹੀਨਿਆਂ ਦੇ ਵਿੱਚ ਭਰਨੀਆਂ।
iphone ਆਪਣੇ ਕੋਲ ਮਿਲਦਾ ਜੀ, ਚੌਵੀ ਈ ਐਮ I ਬਣਦੀ ਹੈ, ਨਾਲ ਪਾਵਰ ਬੈਂਕ ਫ੍ਰੀ ਦਿੱਤਾ।
ਜੇ ਗੈਲੈਕਸੀ Z Fold ਛੇ ਲੈਂਦੇ ਹੋ ਤਾਂ ਇਹਦੇ ਨਾਲ ਤੁਹਾਨੂੰ ਪੰਜ ਕੁਆਇਨ ਮਿਲਣਗੇ ਜਿਹੜੇ ਕਿ ਚਾਂਦੀ ਦੇ ਹੋਣਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕੀਤਾ ਜਾਂਦਾ। ਇਸ ਵਕਤ ਆਪਾਂ ਭਦੌੜ ਸ਼ਹਿਰ ਦੇ ਵਿੱਚ ਖੜੇ ਆ। ਇਹ ਸ਼ਾਪ ਤੁਸੀਂ ਦੇਖ ਰਹੇ ਹੋ। ਭਦੌੜ ਸ਼ਹਿਰ ਦਾ ਨਾਮ ਸੁਣ ਕੇ ਤੁਹਾਨੂੰ ਯਾਦ ਆ ਗਿਆ ਹੋਣਾ, ਜੀ ਖਾਨ, ਖੁਸ਼ਤਿੰਦਰ ਤੇ ਅਰਜਨ ਢਿੱਲੋਂ, ਜਿਹੜੇ ਭਦੌੜ ਸ਼ਹਿਰ ਦੇ ਸਿਤਾਰੇ ਨੇ, ਵੱਡੇ ਨਾਮੀ ਸਿੰਗਰ ਨੇ। ਤੇ ਇੱਥੋਂ ਦੀ ਇੱਕ ਸ਼ਾਪ ਹੈ ਲਵਲੀ ਟੈਲੀਕਾਮ। ਲਵਲੀ ਟੈਲੀਕਾਮ ਵਾਲਿਆਂ ਨੂੰ ਵੀ ਤੁਸੀਂ ਸਾਰੇ ਜਾਣਦੇ ਹੋ, ਆਪਾਂ ਪਹਿਲਾਂ ਵੀ ਇੱਥੋਂ ਦੀਆਂ ਵੀਡੀਓ ਬਣਾਈਆਂ, ਬੜੇ ਆਫਰ ਦਿੱਤੇ ਨੇ। ਦੀਵਾਲੀ ਦਾ ਤਿਉਹਾਰ ਆ ਗਿਆ, ਦੀਵਾਲੀ ਤੇ ਇਹਨਾਂ ਨੇ ਬਹੁਤ ਸਾਰੇ ਆਫਰ ਲਾਏ ਨੇ। ਇਹਨਾਂ ਦਾ ਰੇਟ ਬਹੁਤ ਘੱਟ ਹੁੰਦਾ ਤੇ ਆਫਰ ਬਹੁਤ ਜ਼ਿਆਦਾ ਹੁੰਦੇ ਨੇ। ਸਾਰੀ ਗੱਲਬਾਤ ਆਪਾਂ ਕਰਾਂਗੇ ਲਵਲੀ ਟੈਲੀਕਾਮ ਵਾਲਿਆਂ ਨਾਲ ਵੀ ਕੀ ਕੀ ਆਫਰ ਲਾ ਰਹੇ ਹੋ। ਆ ਤੁਸੀਂ ਦੇਖ ਰਹੇ ਹੋ iPhone. iPhone ਦੇ ਨਾਲ ਤੁਹਾਨੂੰ ਮੈਂ ਇੱਕ ਚੀਜ਼ ਦੱਸ ਦਿੰਦਾ, ਬਾਕੀ ਆਪ ਹੀ ਦੱਸ ਦੇਣਗੇ। iPhone ਲੈ ਰਹੇ ਹੋ, iPhone ਦੇ ਨਾਲ ਤੁਹਾਨੂੰ ਜਿਹੜੀ ਆਹ ਦੋ ਹਜ਼ਾਰ ਪੱਚੀ ਸੌ ਦੀ ਪਾਵਰ ਬੈਂਕ ਹੈ, ਇਹ ਵਾਇਰਲੈਸ, ਇਹ ਤੁਹਾਨੂੰ ਨਾਲ ਫ੍ਰੀ ਮਿਲ ਰਹੀ ਹੈ। ਇਹ ਤੁਹਾਨੂੰ ਮੈਂ ਸਿਰਫ ਇੱਕ ਚੀਜ਼ ਦੱਸੀ iPhone ਦੇ ਨਾਲ, ਬਾਕੀ ਸਾਰੀਆਂ ਚੀਜ਼ਾਂ ਆਪਾਂ ਇਹਨਾਂ ਤੋਂ ਪੁੱਛਾਂਗੇ, ਸ਼ਾਹ ਜੀ ਤੋਂ। ਗੱਲ ਕਰਦੇ ਆ ਇਹਨਾਂ ਦੇ ਇੱਥੋਂ ਦੇ ਜਿਹੜੇ ਓਨਰ ਨੇ, ਲਵਲੀ ਸਾਹਿਬ ਜੀ। ਸ਼ਾਹ ਜੀ ਨਮਸਕਾਰ ਜੀ।
ਹਾਂਜੀ,
ਹਾਂਜੀ ਸਾਹਿਬ ਜੀ, ਸ਼ੁਰੂ ਕਰ ਦਿਓ ਜੀ iPhone ਤੋਂ।
iPhone ਆਪਣੇ ਕੋਲ ਮਿਲਦਾ ਜੀ, ਚੌਵੀ ਈ ਐਮ I ਬਣਦੀ ਹੈ, ਨਾਲ ਪਾਵਰ ਬੈਂਕ ਫ੍ਰੀ ਦਿੱਤਾ, ਕੋਈ ਵੀ ਚਾਰਜ ਨਹੀਂ ਪੈਂਦੇ।
ਹੂੰ
ਆਮ ਜਿਵੇਂ ਤੁਸੀਂ ਜਰਨਲ ਚੱਲਣੇ ਤਾਂ ਪੰਜ ਛੇ ਹਜ਼ਾਰ ਰੁਪਏ ਖਰਚਾ ਪੈ ਜਾਂਦਾ ਤੇ
ਠੀਕ ਹੈ ਜੀ। ਜਿਵੇਂ ਸਾਹਿਬ ਜੀ ਉਹਨਾਂ ਨੇ ਦੱਸਿਆ ਵੀ ਜੇ ਵੈਸੇ ਆਪਾਂ ਲੋਕਲ ਦੇ ਵਿੱਚ iPhone ਪੈਂਦਾ ਗਾ, ਜੇ iPhone ਆਪਾਂ ਨਵਾਂ ਲੈਂਦੇ ਆ ਉਹ ਤੇ ਛੇ ਸੱਤ ਹਜ਼ਾਰ ਅੱਠ ਹਜ਼ਾਰ ਇੰਨਾ ਖਰਚਾ ਪੈ ਜਾਂਦਾ ਜੇ ਤੁਸੀਂ ਫਾਈਨਾਂਸ ਵੀ ਕਰਵਾਉਂਦੇ ਹੋ। ਪਰ ਜੇ ਤੁਸੀਂ ਇੱਥੋਂ ਫਾਈਨਾਂਸ ਕਰਾਓਗੇ ਭਦੌੜ ਸ਼ਹਿਰ ਦੇ ਵਿੱਚ ਆ ਕੇ, ਇੱਥੇ ਤੁਹਾਨੂੰ ਕੋਈ ਖਰਚਾ ਨਹੀਂ ਪੈਣਾ। ਸਿੱਧੀਆਂ ਤੁਹਾਡੀਆਂ ਚੌਵੀ ਕਿਸ਼ਤਾਂ ਬਣਾ ਦਿੱਤੀਆਂ ਜਾਣਗੀਆਂ। ਚੌਵੀ ਕਿਸ਼ਤਾਂ ਤੇ ਤੁਸੀਂ ਫੋਨ ਅੱਜ ਲਿਜਾ ਸਕਦੇ ਹੋ, ਕਿਸ਼ਤਾਂ ਤੁਸੀਂ ਚੌਵੀ ਮਹੀਨਿਆਂ ਦੇ ਵਿੱਚ ਭਰਨੀਆਂ। ਇਹਦੇ ਨਾਲ ਇੱਕ ਤਾਂ ਪਾਵਰ ਬੈਂਕ ਦੇ ਰਹੇ ਹੋ ਜੀ iPhone ਦੇ ਨਾਲ, ਹੋਰ ਕੀ ਕੀ ਦੇ ਰਹੇ ਹੋ?
ਨਾਲ ਦੀਵਾਲੀ ਤੇ ਜ਼ੀਰੋ ਡਾਊਨ ਪੇਮੈਂਟ ਤੇ ਦੇ ਰਹੇ ਹਾਂ ਜੀ।
ਜ਼ੀਰੋ ਡਾਊਨ ਪੇਮੈਂਟ ਦੇ ਕਹਿਣ ਦਾ ਭਾਵ ਕੋਈ ਪੈਸਾ ਨਹੀਂ ਭਰਨਾ ਨਾਲ। ਤੇ ਹੋਰ ਕੀ ਹੈ ਜੀ ਆਈਟਮ ਆਪਣੇ ਕੋਲ?
ਦੀਵਾਲੀ ਦੇ ਮੌਕੇ ਤੇ ਖਰਚ ਜਾਂਦੇ ਪੈਸੇ ਨਹੀਂ, ਇਸ ਕਰਕੇ ਜ਼ੀਰੋ ਡਾਊਨ ਪੇਮੈਂਟ ਤੇ ਦੇ ਰਹੇ ਹਾਂ।
ਬਿਲਕੁਲ ਜੀ। ਤੇ ਐਂਡਰਾਇਡ ਫੋਨ ਦੇ ਵਿੱਚ Oppo Vivo ਆ ਗਿਆ, Oppo Vivo ਦੇ ਬਾਰੇ ਵੀ ਸਾਨੂੰ ਦੱਸੋ ਜਾ ਜੀ ਨਾਲ ਨਾਲ।
Oppo ਦਾ ਫੋਨ ਮਿਲ ਜੂ, ਦਸ ਪਰਸੈਂਟ ਤੇ ਕੈਸ਼ ਕੈਸ਼ਬੈਕ ਹੈ ਕ੍ਰੈਡਿਟ ਕਾਰਡ ਤੇ।
ਹਾਂਜੀ
ਠੀਕ ਹੈ, ਸਾਨੂੰ ਨੈਕ ਬੈਂਡ ਫ੍ਰੀ ਦਿੱਤਾ ਜਾਊਗਾ ਜੀ, ਏਅਰਪੋਰਟ ਫ੍ਰੀ ਹੈ, ਕਿੱਟ ਆ, ਗਿਫਟ ਹੈ ਦੀਵਾਲੀ ਦਾ।
ਠੀਕ ਹੈ। ਹਾਂਜੀ।
ਸਾਡੇ ਕੋਲ ਆਮ ਲੋਕਾਂ ਲਈ ਸਾਲ ਬਾਅਦ ਦੀਵਾਲੀ ਹੁੰਦੀ ਤਾਂ ਸਾਰਾ ਸਾਲ ਹੀ ਗਿਫਟ ਤੁਹਾਨੂੰ ਫ੍ਰੀ ਦੇਵਾਂਗੇ ਜੀ।
ਅੱਛਾ, ਮੈਂ ਤੁਹਾਨੂੰ ਹੋਰ ਗੱਲ ਦੱਸਣ ਲੱਗਿਆ ਸੀ, ਜਿਵੇਂ ਇਹਨਾਂ ਨੇ ਦੱਸਿਆ ਕਿ ਐਂਡਰਾਇਡ ਫੋਨ ਤੁਸੀਂ ਕੋਈ ਵੀ ਲੈ ਲਓ, ਹਰ ਇੱਕ ਫੋਨ ਦੇ ਨਾਲ ਤੁਹਾਨੂੰ ਪਹਿਲਾਂ ਤਾਂ ਆਹ ਦੇਖੋ ਜੀ, ਆਹ ਬੈਗ ਦਿੱਤਾ ਜਾ ਰਿਹਾ ਜਿਹਦੇ ਤੇ ਲਵਲੀ ਟੈਲੀਕਾਮ ਦੀ ਬ੍ਰਾਂਡਿੰਗ ਕੀਤੀ ਗਈ, ਇਹਨਾਂ ਨੇ ਆਪਣੀ ਬ੍ਰਾਂਡਿੰਗ ਕਰਵਾਈ ਆ ਉੱਪਰ, ਤੇ ਇਹਨਾਂ ਦਾ ਜਿਹੜਾ ਹੈ ਵੀ ਕੰਟੈਕਟ ਨੰਬਰ ਵੀ ਦਿੱਤਾ ਹੋਇਆ।
ਤੇ ਨਾਲ ਇਹਨਾਂ ਨੇ ਇੱਕ ਏਅਰਬਡਸ ਦਿੱਤੇ ਨੇ, ਤੇ ਹੋਰ ਕੀ ਕੀ ਦਿੱਤਾ ਸੀ ਜੀ ਤੁਸੀਂ? ਆਹ ਦੇ ਰਹੇ ਨੇ ਨਾਲ, ਤੇ ਨੈਕ ਬੈਂਡ ਨੇ ਫ੍ਰੀ। ਮਤਲਬ ਦੀਵਾਲੀ ਤੇ ਨਾ ਤੁਹਾਨੂੰ ਫੋਨ ਜਿੰਨੇ ਦਾ ਤੁਸੀਂ ਲੈ ਰਹੇ ਹੋ, ਉਹਦੇ ਤੋਂ ਪਹਿਲੀਆਂ ਦੋ ਕਿਸ਼ਤਾਂ ਜਿਹੜੀਆਂ ਹੁੰਦੀਆਂ ਨੇ, ਉਹਦੇ 'ਚ ਤਾਂ ਤੁਹਾਨੂੰ ਸਮਾਨ ਹੀ ਮਿਲ ਰਿਹਾ।
ਨੈਕ ਬੈਂਡ ਵਾਲਾ ਆਪਸ਼ਨ।
ਪਹਿਲੀਆਂ ਦੋ ਕਿਸ਼ਤਾਂ ਦਾ ਸਮਾਨ ਤੁਹਾਨੂੰ ਨਾਲ ਮਿਲ ਰਿਹਾ।
ਤੁਸੀਂ ਰੈਨੋ ਚੌਦਾਂ ਲਓਗੇ ਤਾਂ ਤੁਹਾਨੂੰ ਗਲੇਨ ਦਾ ਏਅਰ ਫਰਾਇਰ ਫ੍ਰੀ ਦਿੱਤਾ ਜਾਊਗਾ ਜੀ।
ਰੈਨੋ ਫੋਨ ਦੇ ਨਾਲ ਗਲੇਨ ਦਾ ਏਅਰ ਫਰਾਇਰ ਹੈ ਜਿਹੜਾ, ਉਹ ਤੁਹਾਨੂੰ ਫ੍ਰੀ ਦਿੱਤਾ ਜਾਊਗਾ। ਏਅਰ ਫਰਾਇਰ ਜਿਹਦੇ ਵਿੱਚ ਆਪਾਂ ਉਹ ਪਕੌੜੇ ਪਕੂੜੇ ਜਿਹੇ ਤਲ ਲੈਂਦੇ ਹੁੰਦੇ ਆ। ਤੇ ਇਸ ਤੋਂ ਬਾਅਦ ਅੱਗੇ ਦੇਖ ਲਓ ਜੀ, ਆਹ ਆ ਗਏ Redmi ਦੇ ਬਡਸ ਆ ਗਏ ਪੰਜ ਸੀ, ਇੱਧਰ ਫਿਰ ਪਾਵਰ ਬੈਂਕ ਆ ਗਈ, ਅੱਗੇ ਇੱਧਰ ਸਾਰੀ ਅਸੈਸਰੀ ਆ ਗਈ। ਮੇਨ ਗੱਲ ਤੁਹਾਨੂੰ ਜਿਹੜੀ ਮੈਂ ਇਹ ਦੱਸਣੀ ਸੀਗੀ ਵੀ ਇੱਥੇ ਤੁਸੀਂ ਕੋਈ ਵੀ ਪ੍ਰੋਡਕਟ ਲੈ ਰਹੇ ਹੋ, ਹਰ ਇੱਕ ਪ੍ਰੋਡਕਟ ਦੇ ਨਾਲ ਤੁਹਾਨੂੰ ਦੀਵਾਲੀ ਤੇ ਜਿਹੜੇ ਸਪੈਸ਼ਲ ਗਿਫਟ ਦਿੱਤੇ ਜਾ ਰਹੇ ਨੇ। ਸਾਰੀ ਡਿਸਪਲੇ ਲੱਗੀ ਆ, ਤੁਸੀਂ ਦੇਖ ਸਕਦੇ ਹੋ। ਚਾਹੇ ਤੁਸੀਂ ਐਂਡਰਾਇਡ ਫੋਨ ਲੈ ਰਹੇ ਹੋ, ਚਾਹੇ ਤੁਸੀਂ ਲੈ ਰਹੇ ਹੋ ਐਪਲ ਦਾ ਫੋਨ, ਹਰ ਇੱਕ ਫੋਨ ਦੇ ਨਾਲ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ iPhone ਦੇ ਨਾਲ ਇੱਕ ਪਾਵਰ ਬੈਂਕ ਮਿਲ ਰਹੀ ਆ, ਬੈਗ ਮਿਲ ਰਿਹਾ, ਜਿਹੜੇ ਇੱਧਰ ਸਰਪ੍ਰਾਈਜ਼ ਗਿਫਟ ਦਿੱਤੇ ਜਾ ਰਹੇ ਨੇ, ਨੈਕ ਬੈਂਡ ਮਿਲ ਰਹੇ ਨੇ, ਈਅਰਬਡਸ ਮਿਲ ਰਹੇ ਨੇ। ਤੇ ਫੋਨ ਘੱਟੋ ਘੱਟ ਕਿੱਥੋਂ ਸਟਾਰਟ ਹੋ ਜਾਂਦਾ ਜੀ ਰੇਂਜ?
ਛੇ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਛੇ ਹਜ਼ਾਰ ਤੋਂ ਲੈ ਕੇ ਫੋਨ ਉੱਪਰ ਤੁਸੀਂ ਆਪਣੀ ਚੋਇਸ ਮੁਤਾਬਕ ਲੈ ਸਕਦੇ ਹੋ, ਚਾਹੇ ਦੋ ਲੱਖ ਦਾ ਲੈ ਲਓ, ਢਾਈ ਲੱਖ ਦਾ ਫੋਨ ਲੈ ਲਓ। ਜਿਹੜਾ iPhone ਸਤਾਰਾਂ ਵੀ ਆ, ਉਹ ਵੀ ਅਵੇਲੇਬਲ ਆਪਣੇ ਕੋਲ। iPhone iPhone ਸਤਾਰਾਂ ਜਿਹੜਾ ਨਵਾਂ ਆ, ਉਹ ਸਾਰੇ ਜਿਹੜੇ ਵੇਰੀਐਂਟ ਆ, ਉਹ ਆਪਣੇ ਕੋਲ ਇੱਥੇ ਅਵੇਲੇਬਲ ਹੈਗੇ ਨੇ।
ਸਤਾਰਾਂ, ਸਤਾਰਾਂ ਪ੍ਰੋ ਸਾਰੇ ਜੀ।
ਤੁਸੀਂ ਲਵਲੀ ਟੈਲੀਕਾਮ ਇੱਥੇ ਜ਼ਰੂਰ ਵਿਜ਼ਿਟ ਕਰਨੀ ਆ ਤੇ ਆਪਣਾ ਕੋਈ ਵੀ ਪਸੰਦੀਦਾ ਜਿਹੜਾ ਤੁਸੀਂ ਪ੍ਰੋਡਕਟ ਆ, ਉਹ ਲੈ ਸਕਦੇ ਹੋ। ਦੂਜੀ ਗੱਲ, ਸਾਡੇ ਕੋਲ ਜਿਹੜੇ ਇੱਥੇ ਲੈਪਟਾਪ ਵੀ ਆ ਚੁੱਕੇ ਨੇ ਐਚ ਪੀ ਦੇ, ਆ ਦੇਖ ਸਕਦੇ ਹੋ ਤੁਸੀਂ। ਲੈਪਟਾਪ ਤੇ ਕਿੰਨੀਆਂ ਕਿਸ਼ਤਾਂ ਬਣ ਜਾਂਦੀਆਂ ਜੀ?
ਬਾਰਾਂ ਬਣ ਜਾਂਦੇ ਜੀ।
ਲੈਪਟਾਪ ਤੇ ਬਾਰਾਂ ਕਿਸ਼ਤਾਂ ਵੀ ਬਣ ਜਾਣਗੀਆਂ ਤੇ ਤੁਹਾਡੀਆਂ ਦਸ ਕਿਸ਼ਤਾਂ ਵੀ ਬਣ ਜਾਣਗੀਆਂ। ਬਾਰਾਂ ਦੇ ਵਿੱਚੋਂ ਤੁਸੀਂ ਚਾਰ ਐਡਵਾਂਸ ਦੇਵੋਗੇ। ਜੇ ਤੁਸੀਂ ਦੋ ਕਿਸ਼ਤਾਂ ਐਡਵਾਂਸ ਭਰਨੀ ਹੈ ਤਾਂ ਦੋ ਕਿਸ਼ਤਾਂ ਭਰ ਕੇ ਵੀ ਤੁਹਾਨੂੰ ਲੈਪਟਾਪ ਦੇ ਦਾਂਗੇ। ਜੇ ਤੁਸੀਂ ਜ਼ੀਰੋ ਡਾਊਨ ਪੇਮੈਂਟ ਤੇ ਵੀ ਲੈਪਟਾਪ ਲੈਣਾ ਤਾਂ ਐਚ ਪੀ ਦਾ ਲੈਪਟਾਪ ਤੁਹਾਨੂੰ ਦੇ ਦਾਂਗੇ, ਜਿਹੜਾ Intel Core i three ਹੈ ਜੀ। ਇਹ ਲੈਪਟਾਪ ਦੇ ਨਾਲ ਵੀ ਤੁਹਾਨੂੰ ਜਿਹੜੇ ਗਿਫਟ ਦਿੱਤੇ ਜਾਣਗੇ, ਮਤਲਬ ਤੁਸੀਂ ਚਾਹੇ ਛੇ ਹਜ਼ਾਰ ਦਾ ਫੋਨ ਲੈ ਲਓ, ਉਹਦੇ ਨਾਲ ਵੀ ਤੁਹਾਨੂੰ ਗਿਫਟ ਦਿੱਤੇ ਜਾਣਗੇ। ਡਿਸਕਾਊਂਟ ਤੁਸੀਂ ਚਾਹੇ ਸਾਰੇ ਆਪਣੇ ਮਾਰਕੀਟ ਦੇ ਵਿੱਚ ਪਤਾ ਕਰਕੇ ਆ ਜਿਓ, ਸਪੈਸ਼ਲ ਇੱਥੇ ਡਿਸਕਾਊਂਟ ਆ, ਗਿਫਟ ਨੇ, ਦੀਵਾਲੀ ਦੇ ਆਫਰ ਨੇ ਸਾਰਾ। ਮਤਲਬ ਤੁਸੀਂ ਇੱਥੇ ਆ ਜਾਓ, ਤੁਹਾਨੂੰ ਖੁਸ਼ ਕਰਕੇ ਤੋਰਿਆ ਜਾਊਗਾ। ਮੇਨ ਗੱਲ ਆ ਜਿਹੜੀ iPhone ਦੀ, ਤੁਹਾਨੂੰ ਫੇਰ ਦੱਸ ਦਿੰਦਾ, iPhone ਤੇ ਜ਼ਿਆਦਾਤਰ ਕੀ ਹੁੰਦਾਗਾ, ਖਰਚਾ ਪੈਂਦਾ ਹੁੰਦਾ ਸੱਤ ਤੋਂ ਅੱਠ ਹਜ਼ਾਰ ਰੁਪਏ ਤੱਕ ਦਾ। ਪਰ ਜੇ ਤੁਸੀਂ ਇੱਥੇ ਲਵਲੀ ਟੈਲੀਕਾਮ ਆਉਂਗੇ ਭਦੌੜ, ਤੇ ਇੱਥੇ ਸਿਰਫ ਤੁਹਾਨੂੰ ਖਰਚਾ ਹਜ਼ਾਰ ਬਾਰਾਂ ਸੌ ਮਸਾ ਪਊਗਾ ਨਾ ਜੀ, ਇੰਨਾ ਕੁ ਹਜ਼ਾਰ ਬਾਰਾਂ ਸੌ ਜਿਹੜਾ ਤੁਹਾਨੂੰ ਪ੍ਰੋਸੈਸਿੰਗ ਫੀਸ ਪਊਗੀ। ਤੇ ਆਪਣੀ ਚੋਇਸ ਮੁਤਾਬਕ ਤੁਸੀਂ ਕੋਈ ਵੀ ਪ੍ਰੋਡਕਟ ਲੈ ਸਕਦੇ ਹੋ, ਤੇ ਉਹ ਤਾਂ ਜਦੋਂ ਤੁਸੀਂ ਆਉਂਗੇ ਤੁਹਾਡੇ ਨਾਲ ਵਧੀਆ ਡੀਲ ਕੀਤੀ ਜਾਊਗੀ, ਤੁਹਾਨੂੰ ਖੁਸ਼ ਕਰਕੇ ਤੋਰਿਆ ਜਾਊਗਾ। Samsung ਦੇ ਬਾਰੇ ਇੱਧਰ ਸਾਡੇ ਕੋਲੇ ਬਾਈ ਜੀ ਖੜੇ ਨੇ, Samsung ਦੇ ਬਾਰੇ ਤੁਹਾਨੂੰ ਸਾਰਾ ਕੁਝ ਇਹ ਦੱਸਣਗੇ, Samsung ਦੇ ਨਾਲ ਕੀ ਕੀ ਆਫਰ ਲਗਾਏ ਹੋਏ ਨੇ ਦੀਵਾਲੀ ਤੇ। ਦੱਸੋ ਬਾਈ ਜੀ।
Samsung ਦੇ ਮੋਬਾਇਲ ਦੇ ਨਾਲ ਕੋਈ ਵੀ ਤੁਸੀਂ ਐਂਡਰਾਇਡ ਫੋਨ Samsung ਦਾ ਲੈਂਦੇ ਹੋ, ਠੀਕ ਹੈ, ਚਾਹੇ ਦਸ ਹਜ਼ਾਰ ਦਾ ਲੈਂਦੇ ਹੋ, ਚਾਹੇ ਤੁਸੀਂ ਲੱਖ ਰੁਪਏ ਦਾ ਲੈਂਦੇ ਹੋ, ਠੀਕ ਹੈ, ਕੰਪਨੀ ਵੱਲੋਂ ਉਹਦੇ ਨਾਲ ਆਫਰ ਲੱਗਿਆ ਵਾ ਤੁਹਾਨੂੰ ਸਪੈਸ਼ਲ ਵੀ ਤੁਸੀਂ ਦਸ ਹਜ਼ਾਰ ਵਾਲਾ ਫੋਨ ਲੈ ਕੇ ਉਹਦੇ 'ਤੇ ਤੁਸੀਂ ਇੱਕ ਲੱਖ ਵਾਲਾ ਅਲਟਰਾ ਜਿੱਤ ਸਕਦੇ ਹੋ, ਕੰਪਨੀ ਵੱਲੋਂ ਬੂਸਟ ਲੱਗਿਆ ਵਾ ਤੇ ਕਾਰਨੀਵਲ
ਹੂੰ ਹੂੰ ਅੱਛਾ, ਕੰਪਨੀ ਵੱਲੋਂ ਆਫਰ ਆ ਵੀ ਤੁਸੀਂ ਇੱਕ ਲੱਖ ਤੱਕ ਦਾ ਕੀ ਪ੍ਰੋਡਕਟ ਜਿੱਤ ਸਕਦੇ ਹੋ ਕੋਈ ਕਿ ਕੈਸ਼?
ਇੱਕ ਲੱਖ ਰੁਪਏ।
ਇਹ ਇਹ ਤੁਸੀਂ ਫੋਨ ਜਿੱਤਣ ਦਾ ਤੁਹਾਡੇ ਕੋਲੇ ਮੌਕਾ ਹੈਗਾ ਗੈਲੈਕਸੀ ਐਸ ਪੱਚੀ ਅਲਟਰਾ
ਹਾਂ, ਅਲਟਰਾ ਫੋਲਡ ਸੱਤ ਜਿੱਤ ਸਕਦੇ ਹੋ।
ਫੋਲਡ ਸੱਤ, ਇਹ ਫੋਨ ਤੁਸੀਂ ਜਿੱਤ ਸਕਦੇ ਹੋ ਅਗਰ ਇੱਥੇ ਆਉਂਦੇ। ਸਕ੍ਰੈਚ ਕਾਰਡ ਆ ਜੀ ਆਪਣੇ ਕੋਲ?
ਸਕ੍ਰੈਚ ਕਾਰਡ ਨਹੀਂ, ਕੰਪਨੀ ਵੱਲੋਂ ਸਕ੍ਰੈਚ ਕਾਰਡ ਆ ਜੀ। Daily Lucky draw daily ਨਿਕਲਦਾ।
ਅੱਛਾ, lucky draw.
ਮੰਨ ਕੇ ਤੁਸੀਂ ਅੱਜ ਪਰਚੇਜ ਕਰਦੇ ਹੋ, ਅੱਜ ਦੀ ਐਕਟੀਵੇਸ਼ਨ ਆ, ਤਾਂ ਨੈਕਸਟ ਡੇ ਤੁਹਾਡਾ ਨਾਮ ਲੱਕੀ ਕਸਟਮਰ ਦੇ ਵਿੱਚ ਆ ਜਾਊਗਾ।
ਹੂੰ
ਉਹਦੇ ਵਿੱਚ ਤੁਹਾਨੂੰ ਏ ਏ ਸਤਾਰਾਂ ਵੀ ਨਿਕਲ ਸਕਦਾ, ਠੀਕ ਹੈ ਜੀ, ਤੇ A zero six five G model ਨਿਕਲ ਸਕਦਾ।
ਹਾਂਜੀ,
ਚਾਰੇ ਮਾਡਲ ਫਾਈਵ ਜੀ ਨਿਕਲਣਗੇ ਜੀ।
ਠੀਕ ਹੈ ਜੀ। ਆਹ ਜਿਹੜੇ ਤੁਹਾਨੂੰ ਫੋਨ ਇਹ ਬਾਈ ਜੀ ਤੁਹਾਨੂੰ ਤੋਹਫੇ ਵਜੋਂ ਇਹ ਨਿਕਲ ਸਕਦੇ ਨੇ। ਆਹ ਦੇਖ ਸਕਦੇ ਹੋ, ਗੈਲੈਕਸੀ ਅਲਟਰਾ ਹੈਗਾ ਜਿਹੜਾ ਐਸ ਪੱਚੀ ਆ, ਤੇ ਆਹ ਆ ਗਿਆ ਗੈਲੈਕਸੀ Z fold. ਇਹ ਤੁਹਾਨੂੰ ਇਨਾਮ ਨਿਕਲ ਸਕਦੇ ਆ ਇਹਦੇ ਵਿੱਚ ਜੇ ਅਗਰ ਤੁਸੀਂ ਇੱਥੋਂ ਸਮਾਨ ਲੈਂਦੇ ਹੋ ਤਾਂ।
ਜੀ samsung ਦਾ ਪ੍ਰੋਡਕਟ ਲੈਣਾ।
ਜੇ samsung ਦਾ ਪ੍ਰੋਡਕਟ, ਹਾਂਜੀ ਹਾਂਜੀ, ਇਹ samsung ਵੱਲੋਂ ਆਫਰ ਆ। ਜੇ ਤੁਸੀਂ ਕੋਈ samsung ਦਾ ਪ੍ਰੋਡਕਟ ਲਓਗੇ ਤਾਂ ਤੁਸੀਂ ਇਹ ਵੀ ਜਿੱਤ ਸਕਦੇ ਹੋ ਅਗਰ ਤੁਹਾਡੀ ਕਿਸਮਤ ਅੱਛੀ ਹੈਗੀ ਆ ਤਾਂ। ਹੋਰ ਬਾਈ ਜੀ ਆਹ ਇੱਕ?
ਜੇ ਤੁਹਾਡੇ ਕੋਲੇ ਕੈਸ਼ਬੈਕ, ਤੁਹਾਡੇ ਕੋਲੇ ਕ੍ਰੈਡਿਟ ਕਾਰਡ ਨਹੀਂ ਵੀ ਹੈਗਾ, ਤੁਸੀਂ ਆਪਣੇ Google Pay ਤੋਂ ਪੇਮੈਂਟ ਕਰਦੇ ਹੋ, Paytm, PhonePe ਤੋਂ ਕਰਦੇ ਹੋ, ਤਾਂ ਤੁਹਾਨੂੰ A ਸਤਾਰਾਂ ਨਾਲ ਹਜ਼ਾਰ ਰੁਪਇਆ ਕੈਸ਼ਬੈਕ ਵੀ ਦਿੱਤਾ ਜਾਊਗਾ।
ਹਾਂਜੀ, ਕਿਆ ਬਾਤ ਹੈ ਜੀ।
ਤੇ A ਛੱਤੀ ਮਾਡਲ ਆ, ਇਹਦੇ ਨਾਲ ਤੁਹਾਨੂੰ ਪੱਚੀ ਸੌ ਰੁਪਇਆ ਕੈਸ਼ਬੈਕ ਦਿੱਤਾ ਜਾਊਗਾ ਵਿਦਆਊਟ ਕ੍ਰੈਡਿਟ ਕਾਰਡ ਤੋਂ U P I payment.
ਠੀਕ ਹੈ ਜੀ, ਠੀਕ ਹੈ ਜੀ। ਤੇ ਆ ਜਿਹੜਾ ਚਾਰਜਰ ਵੀ ਤੁਸੀਂ ਫ੍ਰੀ ਦੇ ਰਹੇ ਹੋ ਨਾਲ?
ਚਾਰਜਰ ਵੀ ਫ੍ਰੀ ਦੇ ਰਹੇ ਆ ਜੀ।
Samsung ਦਾ ਪੱਚੀ ਵਾਟ ਦਾ ਜਿਹੜਾ ਚਾਰਜਰ ਹੈ, ਇਹ ਵੀ ਤੁਹਾਨੂੰ ਨਾਲ ਫ੍ਰੀ ਦਿੱਤਾ ਜਾ ਰਿਹਾ ਜੀ।
ਤੇ ਇੱਕ ਲਵਲੀ ਟੈਲੀਕਾਮ ਵੱਲੋਂ ਆਫਰ ਲੱਗੀ ਹੋਈ ਜੀ ਫੋਲਡ ਛੇ ਤੇ, ਜਿਹਦੇ ਨਾਲ ਤੁਹਾਨੂੰ ਪੰਜ ਸਿੱਕੇ ਚਾਂਦੀ ਦੇ ਗਿਫਟ ਦਿੱਤੇ ਜਾਣਗੇ ਸਿਲਵਰ।
ਹਾਂਜੀ, ਅਗਰ ਅਗਰ ਤੁਸੀਂ ਗੈਲੈਕਸੀ Z Fold ਛੇ ਲੈਂਦੇ ਹੋ ਤਾਂ ਇਹਦੇ ਨਾਲ ਤੁਹਾਨੂੰ ਪੰਜ ਕੁਆਇਨ ਮਿਲਣਗੇ ਜਿਹੜੇ ਕਿ ਚਾਂਦੀ ਦੇ ਹੋਣਗੇ। ਇਹ ਇੱਥੋਂ ਸਪੈਸ਼ਲ ਜਿਹੜਾ ਸ਼ਾਪ ਵੱਲੋਂ ਆਫਰ ਲਾਇਆ ਹੋਇਆ ਹੈਗਾ samsung ਤੇ। ਅੱਛਾ, ਜੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਅਗਰ ਤੁਸੀਂ ਫਾਈਨਾਂਸ ਕਰਾਉਣਾ, ਤੁਸੀਂ ਕੈਸ਼ ਲੈ ਰਹੇ ਹੋ, ਉਹ ਤੁਹਾਡੀ ਆਪਣੀ ਚੋਇਸ ਆ। ਅਗਰ ਤੁਸੀਂ ਫਾਈਨਾਂਸ ਵੀ ਕਰਾਉਣਾ, ਤੁਹਾਨੂੰ ਮੈਂ ਦੱਸ ਦਿੰਦਾ ਕਿਹੜੇ ਕਿਹੜੇ ਫਾਈਨਾਂਸ ਚੱਲਦੇ ਨੇ। ਅੱਛਾ ਸ਼ਾਹ ਜੀ, ਤੁਸੀਂ ਦੱਸੋ ਕਿਹੜੇ ਕਿਹੜੇ ਫਾਈਨਾਂਸ ਚੱਲਦੇ ਆਪਣੇ ਕੋਲ?
ਬਜਾਜ ਫਾਈਨਾਂਸ ਚੱਲਦਾ, I D F C first, H D B ਆਪਣੇ ਕੋਲੇ ਜੀ, samsung finance ਹੋ ਗਿਆ, ਐਮ ਆਈ ਫਾਈਨਾਂਸ ਹੋ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਸਾਰੇ ਫਾਈਨਾਂਸ ਸਾਡੇ ਕੋਲ ਅਵੇਲੇਬਲ ਹੈਗੇ ਨੇ ਤੇ ਤੁਸੀਂ ਆ ਕੇ ਕੋਈ ਵੀ ਸਮਾਨ ਆ ਜਿਹੜਾ ਉਹ ਕਿਸ਼ਤਾਂ ਤੇ ਵੀ ਲੈ ਰਹੇ ਲੈ ਜਾ ਸਕਦੇ ਹੋ।
ਕਾਰਡ ਨਹੀਂ ਬਣਦਾ, ਆਧਾਰ ਕਾਰਡ, ਪੈਨ ਕਾਰਡ, ਦੋ ਫੋਟੋਆਂ, ਦੋ ਚੈੱਕ ਲਿਆਓ, ਤੁਸੀਂ ਲਿਆ ਸਕਦੇ।
ਹੂੰ
ਵਿਦਆਊਟ ਸਿਬਲ ਸਕੋਰ ਵੀ ਤੁਹਾਨੂੰ ਅਸੀਂ ਫੋਨ ਦੇ ਦਿਆਂਗੇ, ਦੇ ਦਿਆਂਗੇ ਆਪਾਂ ਤੁਹਾਨੂੰ।
ਐਡਰੈਸ ਦੱਸੋ ਜੀ।
Lovely Telecom, bus stand road, near H D F C bank.
ਤਾਂ ਇੱਕ ਇੱਕ ਵਾਰ ਐਡਰੈਸ ਤੁਹਾਨੂੰ ਮੈਂ ਫੇਰ ਦੱਸ ਦਿੰਦਾ। ਲਵਲੀ ਟੈਲੀਕਾਮ ਆ ਜੀ, H D F C bank ਬਿਲਕੁਲ ਸਾਹਮਣੇ ਆ ਜੀ, ਬੱਸ ਸਟੈਂਡ ਅੱਗੇ ਰਹਿ ਗਿਆ ਥੋੜਾ ਜਿਹਾ। ਜਦੋਂ ਤੁਸੀਂ ਆ ਤਿੰਨ ਕੋਣੀ ਇਸੇ ਨੂੰ ਕਹਿੰਦੇ, ਜਦੋਂ ਤੁਸੀਂ ਤਿੰਨ ਕੋਣੀ ਤੋਂ ਇੱਧਰ ਨੂੰ ਬੱਸ ਸਟੈਂਡ ਨੂੰ ਮੁੜੋ ਮੁੜੋਗੇ ਤਾਂ ਸਾਹਮਣੇ H D F C bank ਆ ਤੇ ਉਹਦੇ ਸਾਹਮਣੇ ਹੀ ਆਪਣੀ ਜਿਹੜੀ ਲਵਲੀ ਟੈਲੀਕਾਮ ਸ਼ਾਪ ਆ ਜਿਹਦੇ ਉਹਦੇ ਆਪੋਜ਼ਿਟ ਆ।
ਹਾਂਜੀ ਹਾਂਜੀ
ਤਾਂ ਵੀਡੀਓ ਤੁਹਾਨੂੰ ਬਹੁਤ ਅੱਛੀ ਲੱਗੀ ਹੋਣੀ ਹੈ ਮੈਂ ਉਮੀਦ ਕਰਦਾ। ਦੀਵਾਲੀ ਜਿਹੜੀ ਹੈਗੀ ਆ ਵੀ ਨੇੜੇ ਆ ਰਹੀ ਹੈ, ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਮੌਕੇ ਦਾ ਫਾਇਦਾ ਉਠਾ ਸਕਦੇ ਹੋ, ਆਫਰ ਲੈ ਸਕਦੇ ਹੋ। ਫਿਰ ਦੱਸ ਦਿੰਦਾ, ਕੋਈ ਵੀ ਜਿਹੜਾ ਸਮਾਨ ਆ ਤੁਸੀਂ ਫਾਈਨਾਂਸ ਕਰਵਾ ਸਕਦੇ ਹੋ, ਕੈਸ਼ ਲੈਣਾ ਤੁਹਾਡੀ ਆਪਣੀ ਚੋਇਸ ਆ। ਹਰ ਇੱਕ ਪ੍ਰੋਡਕਟ ਦੇ ਨਾਲ ਤੁਹਾਨੂੰ ਗਿਫਟ ਦਿੱਤੇ ਜਾ ਰਹੇ ਨੇ, ਮਹਿੰਗੇ ਮਹਿੰਗੇ ਭਾਰੀ ਭਾਰੀ ਗਿਫਟ ਦਿੱਤੇ ਜਾ ਰਹੇ ਨੇ, ਔਰ ਤੁਸੀਂ Z fold phone ਵੀ ਜਿੱਤ ਸਕਦੇ ਹੋ ਅਗਰ ਤੁਹਾਡੀ ਕਿਸਮਤ ਅੱਛੀ ਆ। ਜਾਂ ਫਿਰ ਤੁਸੀਂ ਸਾਡੇ ਕੋਲ Z Fold ਛੇ ਇੱਥੋਂ ਲੈ ਰਹੇ ਹੋ ਤਾਂ ਉਹਦੇ ਨਾਲ ਜਿਹੜੇ ਪੰਜ ਸਿੱਕੇ ਆ ਜਿਹੜੇ ਤੁਹਾਨੂੰ ਚਾਂਦੀ ਦੇ ਦਿੱਤੇ ਜਾਣਗੇ, ਉਹ ਇੱਥੋਂ ਦਾ ਆਫਰ ਲਗਾਇਆ ਹੋਇਆ ਲਵਲੀ ਟੈਲੀਕਾਮ ਸ਼ਾਪ ਨੇ।
Oppo ਦੇ ਵੀ ਡੇਲੀ ਵਿਨਰ ਆ ਜੀ। ਜੇ Oppo ਦਾ ਤੁਸੀਂ ਫੋਨ ਪਰਚੇਜ਼ ਕਰਦੇ ਹੋ ਸਾਤੋਂ, ਇੱਕ ਲੱਖ ਤੋਂ ਲੈ ਕੇ ਦਸ ਦਸ ਲੱਖ ਦੇ ਇਨਾਮ ਨਿਕਲਦੇ ਆ, ਮੋਬਾਈਲ ਫੋਨ ਨਿਕਲਦੇ ਆ, ਏਅਰਪੋਰਟ ਵਗੈਰਾ ਨਿਕਲਦੇ ਆ।
ਹਾਂਜੀ, ਠੀਕ ਹੈ ਜੀ।
ਹਾਂਜੀ।
ਉਮੀਦ ਕਰਦਾ ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਣੀ ਹੈ। ਵੀਡੀਓ ਪਸੰਦ ਹੈ ਲਾਈਕ ਕਰਿਓ, ਇਹਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਤੱਕ ਜਿਨ੍ਹਾਂ ਨੇ ਅਜੇ ਤੱਕ ਫੋਨ ਨਹੀਂ ਲੈ ਲਿੱਤਾ ਤੇ ਫੋਨ ਲੈਣ ਦਾ ਵਿਚਾਰ ਬਣਾ ਰਹੇ ਨੇ। ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ। Thank you, ਮਿਹਰਬਾਨੀ, ਖੁਸ਼ ਰਹੋ ਬਾਈ ਜੀ।